ਸੀਮਾ, ਕੀ ਕਰੀ ਜਾਨੀ ਐ?
ਬਸ ਮੰਮੀ, ਝਾੜੂ ਲਾ ਰਹੀ ਸੀਗੀ।
ਨੀ ਆ ਤੇਰਾ ਹੁਣ ਤੱਕ ਝਾੜੂ ਹੀ ਨਹੀਂ ਲੱਗਿਆ ਹੈਗਾ ਹੈ?
ਮੈਂ ਮੰਮੀ ਪਹਿਲਾਂ ਨਾ ਉਹ ਕੱਪੜੇ ਜੇ ਧੋਣ ਲੱਗੀ ਸੀਗੀ।
ਨੀ ਐਡਾ ਦਿਨ ਚੜਿਆ ਆ, ਸਾਢੇ ਨੌ ਵਜੇ ਪਏ ਨੇ, ਸਵੇਰੇ ਥੋੜਾ ਜਿਹਾ ਜਲਦੀ ਉੱਠ ਜਾ ਕਰ। ਹੁਣ ਤੱਕ ਤੂੰ ਝਾੜੂ ਲਾ ਰਹੀ ਹੈ, ਕਦ ਤੂੰ ਰੋਟੀ ਬਣਾ ਕੇ ਦੇਵੇਂਗੀ? ਮੈਂ ਉੱਥੇ ਦੇਖੀ ਜਾਨੀ ਆ ਰੋਟੀ ਨੂੰ ਵੀ ਮੈਨੂੰ ਰੋਟੀ ਦੇਊਗੀ ਆ ਕੇ, ਤੂੰ ਹਲੇ ਮਹਾਰਾਣੀ ਝਾੜੂ ਹੀ ਲਾਈ ਜਾਨੀ ਹੈ।
ਬਸ ਮੰਮੀ, ਮੈਂ ਨਾ ਕੱਪੜੇ ਧੋਣ ਲੱਗੀ ਤਾਂ ਕਰਕੇ ਲੇਟ ਹੋ ਗਈ।
ਕਾਹਨੂੰ ਸਵੇਰੇ ਉੱਠਣਾ ਨਹੀਂ?
ਤਾਂ- ਨਹੀਂ, ਮੈਂ ਜਲਦੀ ਉੱਠੀ ਸੀ ਮੰਮੀ।
ਮੈਨੂੰ ਪਤਾ ਹੈ, ਮੈਂ ਇਸੇ ਘਰ 'ਚ ਰਹਿਣੀ ਆ। ਅੱਛਾ, ਕਿੰਨਾ ਕੁ ਜਲਦੀ ਤੂੰ ਉੱਠੀ ਤੀ ਜਦ ਬਸ ਐਵੇਂ ਦਿਮਾਗ ਖਰਾਬ ਕਰਦੀ ਆ। ਚੰਗਾ ਛੇਤੀ ਕਰਕੇ ਨਾ ਪਰਾਂ ਜੇ ਮੈਨੂੰ ਰੋਟੀ ਬਣਾ ਕੇ ਦੇ ਦੇ।
ਬਣਾਉਣੀ ਆ ਮੰਮੀ।
ਹਾਂ ਲੈ, ਸਾਰਾ ਦਿਨ ਬਸ ਆ ਇਹਨਾਂ 'ਚ ਹੀ ਫਿਰੀ ਜਾ, ਕੋਈ ਦਸ ਵਜਾ ਦਿੰਦੀ ਹੈ।
ਦੀਦੀ, ਲੈ ਤੁਸੀਂ ਮੈਨੂੰ ਫੜਾ ਦਿਓ ਝਾੜੂ।
ਨਹੀਂ ਡਿੰਪਲ।
ਜਾ- ਮੇਰੀ ਗੱਲ ਸੁਣੋ, ਜਾਓ ਤੁਸੀਂ ਜਾ ਕੇ ਰੋਟੀ ਬਣਾ ਲਓ, ਮੈਨੂੰ ਫੜਾ ਦਿਓ, ਮੈਂ ਲਗਾ ਦਿੰਦੀ ਹਾਂ।
ਲੈ ਹੈ, ਕਮਾਲ ਕਰਦੀ ਆ ਡਿੰਪਲ, ਤੈਨੂੰ ਹਜੇ ਅਸੀਂ ਮਿੱਠਾ ਤੇ ਤੋਂ ਕੁਝ ਬਣਵਾਇਆ ਨਹੀਂ, ਮੈਂ ਸਿੱਧਾ ਹੀ ਝਾੜੂ ਲਵਾ ਦਾਂ?
ਦੀਦੀ, ਫਿਰ ਕੀ ਹੋ ਗਿਆ? ਮੈਂ ਕਦੋਂ ਦੀ ਦੇਖੀ ਜਾਂਦੀ ਆ, ਮੰਮੀ ਤੁਹਾਨੂੰ ਕਿੰਨਾ ਪੁੱਠਾ ਸਿੱਧਾ ਬੋਲੀ ਜਾਂਦੇ ਨੇ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਤੁਸੀਂ ਬਿਨ ਮਤਲਬ ਤੋਂ ਇੰਨੀਆਂ ਗੱਲਾਂ ਕਿਉਂ ਸੁਣ ਰਹੇ ਹੋ। ਨਾਲੇ ਮੈਨੂੰ ਵੀ ਪਤਾ ਆ ਵੀ ਤੁਸੀਂ ਸਵੇਰ ਦੇ ਉੱਠੇ ਹੋਏ ਹੋ, ਸਵੇਰੇ ਉੱਠ ਕੇ ਘਰ ਦਾ ਸਾਰਾ ਕੰਮ ਕਰਨਾ, ਟਾਈਮ ਸਿਰ ਇਹਨਾਂ ਨੂੰ ਰੋਟੀ ਪਾਣੀ ਦੇਣਾ, ਤੇ ਫਿਰ ਵੀ ਤੁਸੀਂ ਇਹਨਾਂ ਦੀ ਗੱਲਾਂ ਸੁਣਦੇ ਹੋ ਕਿਉਂ? ਇੰਨੀ ਚੁੱਪੀ ਚੰਗੀ ਵੀ ਨਹੀਂ ਹੁੰਦੀ, ਜਵਾਬ ਦੇਣਾ ਵੀ ਸਿੱਖੋ।
ਡਿੰਪਲ, ਇਹਨਾਂ ਦੀ ਤਾਂ ਆਦਤ ਹੈ ਬੋਲਣ ਦੀ, ਆਪਾਂ ਨੇ ਤਾਂ ਇਸੀ ਘਰ 'ਚ ਰਹਿਣਾ, ਫਿਰ ਕਿਉਂ ਲੜਾਈ ਝਗੜਾ ਕਰਨਾ? ਬੋਲਦੇ ਬੋਲੀ ਜਾਂਦੇ, ਆਪੇ ਬੋਲ ਕੇ ਚੁੱਪ ਹੋ ਜਾਂਦੇ ਨੇ।
ਦੀਦੀ, ਬੇਸ਼ੱਕ ਆਪਾਂ ਇਸ ਘਰ 'ਚ ਰਹਿਣਾ, ਪਰ ਹਨਾ ਆਪਣਾ ਇੰਨਾ ਅਪਮਾਨ ਵੀ ਸਹੀ ਨਹੀਂ ਹੁੰਦਾ। ਇਹਨਾਂ ਨੂੰ ਆਦਤ ਪੈ ਜੂਗੀ ਬੋਲਣ ਦੀ, ਇਸ ਕਰਕੇ ਤੁਹਾਨੂੰ ਕਹਿ ਰਹੀ ਹਾਂ। ਮੰਨਿਆ ਕਿ ਜਿੱਥੇ ਤੁਹਾਡੀ ਗਲਤੀ ਆ ਉੱਥੇ ਇਹ ਬੋਲਦੇ ਚੰਗੇ ਵੀ ਲੱਗਦੇ ਨੇ, ਪਰ ਜਿੱਥੇ ਤੁਹਾਡੀ ਗਲਤੀ ਨਹੀਂ ਫਿਰ ਉੱਥੇ ਆਪਾਂ ਗਲਤ ਕਾਹਤੋਂ ਠਹਿਰਾਈਏ?
ਕੋਈ ਨਹੀਂ ਡਿੰਪਲ, ਜੋ ਇਨਸਾਨ ਜਿਹਾ ਜਿਹਾ ਹੁੰਦਾ ਨਾ, ਉਹਨੇ ਉਹੋ ਜਿਹਾ ਹੀ ਰਹਿਣਾ। ਆਪਣੇ ਕਹਿਣ ਨਾਲ ਨਾ ਕੋਈ ਨਹੀਂ ਬਦਲਣ ਲੱਗਿਆ। ਤੇ ਨਾਲੇ ਤੂੰ ਐਵੇਂ ਕਰ, ਅੱਜ ਤੇਥੋਂ ਮਿੱਠਾ ਤਾਂ ਬਣਵਾਉਣਾ ਹੀ ਹੈ, ਫਿਰ ਜਿੰਨਾ ਮਰਜ਼ੀ ਕੰਮ ਕਰਾ ਲਈ ਮੇਰੇ ਨਾਲ। ਠੀਕ ਹੈ?
ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਅੱਗੇ ਤੋਂ ਨਾ ਸਾਰਾ ਕੰਮ ਤੁਹਾਡੇ ਨਾਲ ਮੈਂ ਕਰਾਇਆ ਕਰੂੰਗੀ।
ਠੀਕ ਹੈ, ਚੱਲ ਹੁਣ ਤੂੰ ਜਾ ਕੇ ਆਰਾਮ ਕਰ ਲੈ, ਠੀਕ ਹੈ?
ਇੰਸਟਾਗ੍ਰਾਮ ਤੇ ਅਕਾਊਂਟ ਹੈਗਾ?
ਹਾਂਜੀ ਹੈਗਾ, ਤੁਹਾਨੂੰ ਦੱਸਿਆ ਤਾਂ ਸੀਗਾ ਮੈਂ।
ਤੂੰ ਮੈਨੂੰ ਫੋਲੋ ਨਹੀਂ ਕੀਤਾ।
ਹੁਣ ਫੋਲੋ ਕਰ ਤਾਂ ਲਿਆ, ਉਹ ਵੀ ਸਾਰੀ ਉਮਰ ਵਾਸਤੇ।
ਉਹ ਵਾਲਾ ਫੋਲੋ ਨਹੀਂ, ਮੈंने ਇਸ ਤੇ ਫੋਲੋ ਚਾਹੀਦਾ।
ਠੀਕ ਹੈ, ਕਰ ਦਾਂਗੀ।
ਡਿੰਪਲ, ਦੀਪਕ, ਕੀ ਕਰਦੇ ਹੋ ਤੁਸੀਂ?
ਕੁਛ ਨਹੀਂ ਮੰਮੀ।
ਬੇਬੇ ਨੂੰ ਫੋਨ ਸਿਖਾ ਰਿਹਾ ਸੀ ਕਿਵੇਂ ਚਲਾਉਂਦੇ ਆ।
ਹਾਂ। ਇਹਨੂੰ ਫੋਨ ਨਹੀਂ ਚਲਾਉਣਾ ਆਉਂਦਾ।
ਇਹਨੂੰ ਸਾਰਾ ਕੁਝ ਆਉਂਦਾ ਸੀਗਾ ਨਾ।
ਅੱਜ ਕੱਲ ਸਾਰੀਆਂ ਸਭ ਕੁਝ ਜਾਣਦੀਆਂ ਨੇ, ਅੱਜ ਕੱਲ ਤੇ ਪੜ੍ਹੇ ਲਿਖੇ ਬੱਚੇ ਨੇ, ਕੀ ਨਹੀਂ ਜਾਣਦੇ ਹੈਗੇ। ਇਹ ਮੈਨੂੰ ਲੱਗਦਾ ਤੇਰੇ ਨਾਲੋਂ ਵੀ ਚਲਾਕ ਹੈ।
ਹਾਂ, ਲੱਗਦਾ ਤਾਂ ਮੈਨੂੰ ਵੀ।
ਹੂੰ <laughs> ਚੱਲ ਤੂੰ ਉਹ ਨਾ ਕਰੀ ਵੀ ਮੰਮੀ ਕੀ ਕਹਿੰਦੀ ਐ।
ਨਹੀਂ ਮੰਮੀ ਜੀ, ਮੈਂ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ।
ਹਾਂ, ਮੈਂ ਤਾਂ ਤੈਨੂੰ ਐ ਕਹਿੰਦੀ ਮੈਂ ਤਾਂ ਤੈਨੂੰ ਐ ਕਹਿੰਦੀ ਪੁੱਤ, ਅੱਜ ਨਾ ਫਿਰ ਤੂੰ ਮਿੱਠਾ ਬਣਾ ਲੈ ਰਸੋਈ 'ਚ, ਤੇਰੀ ਪਹਿਲੀ ਰਸੋਈ ਐ।
ਅ- ਹਾਂਜੀ ਬਿਲਕੁਲ ਜੀ, ਮੈਂ ਤਾਂ ਪਹਿਲਾਂ ਵੀ ਸੋਚ ਰਹੀ ਸੀਗੀ।
ਹਾਂ ਹਾਂ, ਜਾਂ ਤਾਂ ਤੂੰ ਕੀ ਬਣਾਉਣਾ ਆਉਂਦਾ ਤੈਨੂੰ?
ਜੋ ਕੁਛ ਬਣਵਾ ਲਓ ਮੰਮੀ।
ਅੱਛਾ, ਜਾਂ ਤਾਂ ਫਿਰ ਜਾਂ ਪ੍ਰਸ਼ਾਦ ਬਣਾਉਣੇ ਹੁੰਦੇ ਨੇ ਜਾਂ ਖੀਰ ਬਣਾਉਂਦੇ ਹੁੰਦੇ ਨੇ, ਕੀ ਬਣਾਵੇਂਗੀ ਤੂੰ ਮੈਨੂੰ ਦੱਸ ਤੂੰ।
ਤੁਸੀਂ ਦੱਸ ਦਿਓ, ਮੈਂ ਪ੍ਰਸ਼ਾਦ ਵੀ ਬਣਾ ਲੈਂਦੀ ਹਾਂ, ਖੀਰ ਵੀ।
ਅੱਛਾ। ਹੂੰ ਹੂੰ।
ਨਹੀਂ ਨਹੀਂ ਮੰਮੀ, ਤੁਸੀਂ ਇਹਨੂੰ ਗਜਰੇਲਾ ਹੋ ਗਿਆ ਬਣਾਉਣ ਨੂੰ, ਤੈਨੂੰ ਪਤਾ ਉਹਦਾ ਖੁਸ਼ ਹੋਵੇ ਗਜਰੇਲਾ ਖਾਂਦਾ, ਤੇ ਠੰਡ ਦਾ ਮੌਸਮ ਹੈ, ਗਜਰੇਲਾ ਬਣਾ।
ਲੈ ਦੇਖ ਲੈ, ਲੈ ਦੇਖ ਲੈ ਦੀਪਕ, ਤੂੰ ਵੀ ਐਨ ਹੈ ਪੁੱਤ, ਹੈ ਤੂੰ ਕਹਿਣਾ ਵੀ ਗਜਰੇਲਾ ਖਾਣਾ, ਮੈਂ ਤਾਂ ਵੀ ਕਹਦੇ ਵੀ ਗਜਰੇਲਾ ਬਣਾ ਲੂਗੀ ਡਿੰਪਲ ਨੂੰ ਕਹਿਣਾ। ਪੁੱਤ ਬਿਹਾਰ ਪਤਾ ਕੀ ਹੈ, ਜਾਂ ਪ੍ਰਸਾਦ ਦਾ ਜਾਂ ਖੀਰ ਦਾ ਹੁੰਦਾ ਹੈ। ਹੈਂ ਚਲੋ ਉਹ ਮਿੱਠਾ ਹੈ।
ਨਹੀਂ ਬੇਬੇ, ਵਿਵਹਾਰ ਤਾਂ ਹੁੰਦਾ, ਮੈਂ ਸਮਝ ਗਿਆ, ਪਰ ਹੁਣ ਇੰਨੇ ਮਿੱਠਾ ਬਣਾ ਲਿਆ, ਕਿਸੇ ਨੇ ਖਾਈ ਨੂੰ, ਉਹਦਾ ਵੀ ਕੀ ਫਾਇਦਾ?
ਹੂੰ।
ਚੀਜ਼ ਤਾਂ ਉਹ ਬਣਾਓ ਜਿਹੜੀ ਆਪਾਂ ਨੂੰ ਪਸੰਦ ਹੋਵੇ।
ਕੋਈ ਗੱਲ ਨਹੀਂ ਮੰਮੀ ਜੀ, ਫਿਰ ਮੈਂ ਗਜਰੇਲਾ ਹੀ ਬਣਾ ਦਿੰਦੀ ਹਾਂ।
ਚੱਲ ਪੁੱਤ, ਜਿਹੜੇ ਤੇਰੇ ਕਹਿੰਦੇ ਹੁੰਦੇ ਨੇ ਮੀਆਂ ਨੂੰ ਤੇਰੇ ਨੂੰ ਖੁਸ਼ ਹੋ ਕੇ ਖਾਊਗਾ ਉਹੀ ਬਣਾ ਲਾ ਬਸ ਤੂੰ ਹੁਣ ਮਿੱਠਾ ਹੀ ਬਣਾਉਣਾ ਹੈ।
ਨਾ ਨਾ, ਬੇਬੇ ਨੇ ਵੀ ਕੁਛ, ਤੂੰ ਵੀ ਖਾ ਲੇਗੀ ਬੇਬੇ ਗਜਰੇਲਾ?
ਹਾਂ ਹਾਂ, ਮੈਂ ਵੀ ਮੇਰੇ ਨੂੰਹ ਦਾ ਪਹਿਲੀ ਉਹ ਬਣਾਊਗੀ ਰਸੋਈ, ਮੈਂ ਕਿਉਂ ਨਹੀਂ ਖਾਊਂਗੀ, ਮੈਂ ਖੁਸ਼ ਹੋ ਕੇ ਖਾਊਂਗੀ।
ਬਸ ਬਸ ਫਿਰ।
ਮੈਂ ਤੁਹਾਨੂੰ ਐਂ ਪੁੱਛਦੀ ਸੀ ਮੰਮੀ ਜੀ ਵੀ ਤੁਸੀਂ ਉਹਦੇ 'ਚ ਡਰਾਈ ਫਰੂਟਸ ਤਾਂ ਪਾਉਂਦੇ ਹੋ ਨਾ?
ਹੂੰ ਹੂੰ, ਹੂੰ। ਸਾਰਾ ਕੁਝ ਪਾਉਂਦੇ ਆ ਪੁੱਤ, ਸਾਰਾ ਕੁਝ ਉੱਥੇ ਰਸੋਈ 'ਚ ਪਿਆ ਹੈ।
ਠੀਕ ਹੈ ਜੀ।
ਸਾਰਾ ਕੁਝ ਪਾ ਕੇ ਨਾ ਐਨ ਵਧੀਆ ਜਿਹਾ ਬਣਾ ਕੇ ਮੇਰੀ ਧੀ, ਜਿਹੜੇ ਸਾਰੀ ਉਮਰ ਮਿੱਠੀ ਮਿੱਠੀ ਰਹੇ। ਹਾਂ, ਇਹੋ ਜਿਹਾ ਬਣਾ ਲੈ ਜਾ ਕੇ ਹੋਰ।
ਠੀਕ ਹੈ ਜੀ, ਮੈਂ ਬਣਾਉਂਦੀ ਹਾਂ।
ਹੂੰ ਹਾਂ, ਚੱਲ ਜਾ ਕੇ ਬਣਾ ਚੱਲ, ਹੋਰ ਜਾ। ਚੱਲ ਅੱਜ ਦੇਖਦੇ ਆ, ਅੱਜ ਡਿੰਪਲ ਦੇ ਹੱਥ ਦਾ ਖਾਂਦੇ ਆ ਗਜਰੇਲਾ, ਹਨਾ।
ਲੈ, ਫਿਰ ਹੋਰ ਨਾ ਖਾਈ ਦਿਨ ਚ ਕੁਛ।
ਲੈ ਦੇਖ ਲੈ ਹੈ, ਜੇ ਮੈਨੂੰ ਤਾਂ ਸਵਾਦ ਲੱਗਿਆ ਮੈਂ ਤਾਂ ਕੱਲੀ ਉਹ ਖਾ ਜੂੰਗੀ ਸਾਰਾ, ਫਿਰ ਤੂੰ ਦੇਖੀ ਜਾਈਂ।
ਬਣਵਾਇਆ ਤਾਂ ਮੈਂ ਆਪਣੇ ਲਈ ਹੈ, ਦੱਸ ਖਾ ਲੇਗੀ ਤੂੰ।
ਚਲੋ ਦੇਖਦੇ ਆ ਹਨਾ ਹੁਣ।
ਪਹਿਲੇ ਹੀ ਵੱਧ ਬਣਵਾ ਲਈ ਤੇ ਬਾਅਦ ਚ ਫਿਰ ਕਹੇ ਮੈਨੂੰ ਨਹੀਂ ਮਿਲੀ।
ਚੱਲ ਮੈਂ ਉਹਨੂੰ ਹਾਕ ਮਾਰ ਦਿੰਨੀ ਆ, ਵੱਧ ਬਣਾ ਲੂਗੀ।
ਹਾਂ।
ਡਿੰਪਲ ਪੁੱਤ ਵੱਧ ਬਣਾ ਲਈ ਥੋੜਾ ਜਿਹਾ।
ਠੀਕ ਹੈ ਮੰਮੀ ਜੀ।
ਹਾਂ, ਹੋਰ ਅਸੀਂ ਖੁੱਲਾ ਖਾਵਾਂਗੇ।
ਹਾਏ ਓਏ ਰੱਬਾ, ਆਹ ਤਾਂ ਮੈਂ ਪੰਗਾ ਹੀ ਛੇੜ ਲਿਆ। ਤੋਂ ਵਧੀਆ ਤਾਂ ਹਲਵਾ ਵੀ ਜਿੱਦਾਂ ਮਰਜ਼ੀ ਕਰਕੇ ਬਣਾ ਦਿੰਦੀ। ਉੱਪਰੋਂ ਹੁਣ ਇਹਨਾਂ ਨੇ ਐਂ ਕਹਿ ਤਾ ਵੀ ਮੈਂ ਗਾਜਰ ਦਾ ਹਲਵਾ ਖਾਣਾ। ਮੈਂ ਤਾਂ ਕਦੇ ਬਣਾਇਆ ਵੀ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਬਣਾਉਣਾ ਕਿੱਦਾਂ ਆ, ਕੀ ਕਰਨਾ ਗਾਜਰ ਦਾ ਕੀ।
ਕੀ ਹੋ ਗਿਆ ਡਿੰਪਲ, ਕੱਲੀਓ ਗੱਲਾਂ ਕਰੀ ਜਾਂਦੀ ਐ, ਕੀ ਹੋ ਗਿਆ?
ਕੁਛ ਨਹੀਂ ਦੀਦੀ, ਉਹ ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਹੁਣ ਕਿਵੇਂ ਦੱਸਾਂ, ਤੁਹਾਨੂੰ ਪਤਾ ਵੀ ਮੇਰੀ ਪਹਿਲੀ ਰਸੋਈ ਆ ਤੇ ਮੰਮੀ ਨੇ ਐਂ ਕਿਹਾ ਤਾਂ ਵੀ ਕੁਛ ਮਿੱਠਾ ਬਣਾਉਣਾ ਆ, ਉੱਪਰੋਂ ਇਹ ਕਹਿੰਦੇ ਵੀ ਮੈਂ ਗਾਜਰ ਦਾ ਗਜਰੇਲਾ ਖਾਣਾ।
ਅੱਛਾ, ਉਹ ਦੀਪਕ ਨੂੰ ਜ਼ਿਆਦਾ ਪਸੰਦ ਐ
ਅਹ, ਹਾਂਜੀ।
ਤਾਂ ਹੀ ਕਿਹਾ ਹੋਊਗਾ।
ਤੇ ਹੁਣ ਮੈਂ ਐਂ ਸੋਚ ਰਹੀ ਸੀ ਵੀ ਮੈਂ ਤਾਂ ਕਦੇ ਬਣਾਇਆ ਨਹੀਂ,
ਅੱਛਾ, ਬਣਾਇਆ ਨਹੀਂ ਕਦੇ?
ਹੁਣ ਮੈਂ ਮੰਮੀ ਨੂੰ ਕੀ ਜਵਾਬ ਦੇਵਾਂ?
ਤੂੰ ਟੈਨਸ਼ਨ ਨਾ ਲੈ, ਗਾਜਰ ਦਾ ਹਲਵਾ ਮੈਂ ਬਣਾ ਦੂੰਗੀ। ਤੂੰ ਨਾ ਬਸ ਆਹ ਛਿੱਲ ਛਿੱਲ ਦੇ, ਪਰ ਨਾ ਮੰਮੀ ਨੂੰ ਨਾ ਦੱਸੀ, ਨਹੀਂ ਫਿਰ ਉਹ ਬੋਲੂਗੀ।
ਪਰ ਦੀਦੀ, ਜੇ ਮੰਮੀ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਤਾਂ ਮੈਨੂੰ ਇਹ ਕਿਹਾ ਵੀ ਜਿੰਨੀ ਛੇਤੀ ਹੋ ਸਕੇ ਜਲਦੀ ਜਲਦੀ ਬਣਾ ਕੇ ਲੈ ਕੇ ਆ।
ਮੰਮੀ ਤਾਂ ਮੈਨੂੰ ਲੱਗਦਾ ਨਾ ਬਾਹਰ ਗੁਆਂਢੀਆਂ ਦੇ ਗਈ ਹੈ, ਉਹਨੂੰ ਮੈਂ ਬਣਾ ਦੂੰਗੀ। ਤੂੰ ਐਂ ਕਰ, ਛੇਤੀ ਛੇਤੀ ਛਿੱਲ ਕੇ ਦੇ, ਮੈਂ ਨਾ ਚਾਰ ਕੁ ਕੱਪੜੇ ਕੋਠੇ ਤੇ ਪਾਇਆ, ਫਿਰ ਮੈਂ ਆ ਕੇ ਮੈਂ ਬਣਾ ਕੇ ਦਿੰਦੀ, ਠੀਕ ਹੈ?
ਦੀਦੀ, ਇੱਕ ਗੱਲ ਦੱਸਾਂ, ਤੁਸੀਂ ਕਿੰਨੇ ਨਾਈਸ ਹੋ ਨਾ।
ਤੂੰ ਟੈਨਸ਼ਨ ਨਾ ਲੈ।
ਸੱਚੀ ਮੈਨੂੰ ਨਾ ਪਹਿਲਾਂ ਬਹੁਤ ਟੈਨਸ਼ਨ ਸੀਗੀ ਵੀ ਹਾਏ ਪਤਾ ਨਹੀਂ ਮੇਰੀ ਜਠਾਣੀ ਕਿੱਦਾਂ ਦੀ ਹੋਣੀ ਆ। ਮਤਲਬ ਕਿ ਮੈਨੂੰ ਨਾ ਸਾਰੇ ਐਂ ਡਰਾਉਂਦੇ ਸੀਗੇ ਕਿ ਜਿੱਥੇ ਦਰ- ਦਰਾਣੀ ਜਠਾਣੀਆਂ ਹੋਣ ਨਾ, ਉੱਥੇ ਬਹੁਤ ਕਲੇਸ਼ ਰਹਿੰਦਾ। ਪਰ ਮੇਰੇ ਚੰਗੇ ਕਰਮ ਕੀਤੇ ਹੋਏ ਨੇ, ਮੈਨੂੰ ਜਠਾਣੀ ਨਹੀਂ, ਮੈਨੂੰ ਸੱਚੀ ਇੱਕ ਭੈਣ ਮਿਲ ਗਈ, ਜਿਹੜਾ ਤੁਸੀਂ ਮੇਰਾ ਇੰਨਾ ਸਾਥ ਦੇ ਰਹੇ ਹੋ।
ਡਿੰਪਲ, ਮੈਨੂੰ ਵੀ ਡਰ ਲੱਗਦਾ ਸੀ ਵੀ ਪਤਾ ਨਹੀਂ ਮੇਰੀ ਦਰਾਣੀ ਕਹੀ ਜੀ ਆਊਗੀ, ਮੇਰੇ ਨਾਲ ਬਣਾਊਗੀ ਜਾਂ ਮੰਮੀ ਵਾਂਗੂ ਮੇਰੇ ਤੇ ਹੁਕਮ ਚਲਾਊਗੀ, ਪਰ ਮੈਨੂੰ ਨਾ ਬਹੁਤ ਖੁਸ਼ੀ ਹੁੰਦੀ ਹੈ ਕਿ ਮੇਰੀ ਦਰਾਣੀ ਮੇਰੀ ਭੈਣ ਵਰਗੀ ਹੈ। ਚੱਲ ਹੁਣ ਗੱਲਾਂ ਨਾ ਕਰ, ਛੇਤੀ ਛੇਤੀ ਤੂੰ ਗਾਜਰਾਂ ਛਿੱਲ ਦੇ ਤੇ ਮੈਂ ਕੱਪੜੇ ਪਾ ਕੇ ਨਾ ਮੈਂ ਹੁਣੀ ਆਉਣੀ ਆ, ਠੀਕ ਹੈ?
ਠੀਕ ਹੈ ਜੀ।
ਚੱਲ ਮੈਂ ਚੰਗਾ।
ਓਕੇ। ਸ਼ੁਕਰ ਆ ਰੱਬ ਦਾ, ਇਸ ਘਰ ਦੇ ਵਿੱਚ ਕੋਈ ਮੇਰਾ ਸਾਥ ਦੇਣ ਵਾਲਾ ਤਾਂ ਹੈਗਾ, ਤਾਂ ਮੈਂ ਤਾਂ ਟੈਨਸ਼ਨ 'ਚ ਪਾਗਲ ਹੀ ਹੋ ਜਾਂਦੀ। ਚੱਲ ਮੈਂ ਛੇਤੀ ਛੇਤੀ ਇਹਨੂੰ ਕੱਟ ਦਿੰਦੀ ਹਾਂ।
ਬਣ ਗਿਆ ਨਾ ਵਧੀਆ?
ਵਾਹ ਦੀਦੀ, ਇਹ ਤਾਂ ਦੇਖਣ 'ਚ ਵੀ ਕਿੰਨਾ ਟੇਸਟੀ ਲੱਗ ਰਿਹਾ ਹੈ ਕਸਮ ਨਾਲ।
ਚੱਲ ਹੁਣ ਤੂੰ ਨਾ ਪਾ, ਹਾਂ ਕਰ, ਇਹ ਚ ਪਾ ਤੇ ਪਹਿਲਾਂ ਮੰਮੀ ਨੂੰ ਦੇ।
ਬੰਦ ਕਰਦਾ? ਦੀਦੀ ਦੇਖੋ, ਬਹੁਤ ਹੈ ਨਾ?
ਹਾਂ, ਪਹਿਲਾਂ ਥੋੜਾ ਥੋੜਾ ਪਾ ਦੇ, ਫਿਰ ਹੋਰ ਲੈ ਲੈਣਗੇ।
ਇੱਕ ਗੱਲ ਦੱਸਾਂ, ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਮੇਰੀ ਇੰਨੀ ਤੁਸੀਂ ਮੇਰੀ ਇੰਨੀ ਹੈਲਪ ਕੀਤੀ।
ਲੈ, ਇਹ ਚ thank you ਵਾਲੀ ਕੀ ਗੱਲ ਹੈ? ਜੇ ਮੈਂ ਹੈਲਪ ਨਹੀਂ ਕਰੂੰਗੀ ਤਾਂ ਹੋਰ ਕੌਣ ਕਰੂਗਾ, ਦੱਸੀ?
ਇਹ ਗੱਲ ਤਾਂ ਹੈ, ਆਖਰ ਨੂੰ ਫਿਰ ਭੈਣ ਹੀ ਭੈਣ ਨਾਲ ਖੜਦੀ ਹੈ ਨਾ।
ਆਪਾਂ ਇ- <laughs> ਨਾਲੇ ਆਪਾਂ ਇੱਥੇ ਦਰਾਣੀ ਜਠਾਣੀ ਬਣ ਕੇ ਥੋੜੀ ਰਹਿਣਾ, ਭੈਣਾਂ ਬਣ ਕੇ ਰਹਿਣਾ।
ਬਿਲਕੁਲ ਸਹੀ ਕਿਹਾ। ਲਓ।
ਚੱਲ ਲੈ ਜਾ, ਤੂੰ ਫੜਾਇਆ।
ਚੱਲ। ਮੈਂ ਜਾਵਾਂ?
ਹਾਂ, ਤੂੰ ਦੇ ਕੇ ਆ।
ਆ ਸੱਚ, ਠੀਕ ਹੈ।
ਕਮਲੀ ਹੈ ਵੀ।
ਮੰਮੀ ਜੀ, ਆ ਲਓ ਗਰਮ ਗਰਮ ਗਜਰੇਲਾ।
ਹਾਂ ਪੁੱਤ। ਲੈ ਬਣਾ ਲਈ ਹੈ, ਦੇਖ ਲੈ।
ਹਾਂਜੀ,
ਹਾਂ, ਦੇਖਣ ਨੂੰ ਤਾਂ ਸੋਹਣਾ ਲੱਗ ਰਿਹਾ ਹੈ।
ਖਾ ਕੇ ਦੇਖੋ ਨਾ।
ਅੱਛਾ, ਖਾ ਕੇ ਦੇਖਾਂ। ਲੈ ਫਿਰ ਮੈਂ ਦੇਖਦੀ ਹਾਂ, ਮੈਂ ਤਾਂ ਆਹ ਜ਼ਿਆਦੇ ਵਾਲਾ ਖਾਊਂਗੀ। ਦੇਖਾਂ ਮੇਰੇ ਨੂੰਹ ਨੇ ਕਿਹੋ ਜਿਹਾ ਬਣਾਇਆ। ਹੂੰ, ਦੇਖਾਂ ਤਾਂ ਸਹੀ, ਲੱਗਦਾ ਤਾਂ ਸੋਹਣਾ ਹੈ। ਚਲ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਆਪਣੀ ਨੂੰਹ ਦੇ ਹੱਥ ਦਾ ਪਹਿਲੀ ਵਾਰ ਬਣਿਆ ਖਾਣ ਲੱਗੀ ਆ, ਵਧੀਆ ਵਧੀਆ ਹੋਵੇ ਵਾਹਿਗੁਰੂ ਜੀ।
ਟੇਸਟੀ ਹੈ ਮੰਮੀ।
ਠੀਕ ਹੈ।
ਮਤਲਬ ਮ-
ਬਸ ਜਿਹਾ ਜਿਹਾ ਬਣਾਤਾ ਠੀਕ ਬਣਾਤਾ ਤੇ ਹੁਣ ਤੈਨੂੰ ਕੀ ਕਹਾਂ।
ਮੰਮੀ, ਟੇਸਟੀ ਨਹੀਂ ਹੈਗੀ?
ਜਿਹੜੀ ਚੀਜ਼ ਹੋਣੀ ਚਾਹੀਦੀ ਸੀ ਉਹ ਤਾਂ ਨਹੀਂ ਹੈਗੀ।
ਮਤਲਬ ਤੁਸੀਂ ਕਮੀ ਤਾਂ ਦੱਸੋ, ਤੁਸੀਂ ਕੈਸੇ ਡਰਾਈ ਫਰੂਟਸ ਪਾਉਣੇ ਆ?
ਮੈਂ ਮੈਂ ਤੈਨੂੰ ਕਿਹਾ ਸੀ ਸਾਰੇ ਡਰਾਈ ਫਰੂਟ ਉੱਥੇ ਪਏ ਨੇ, ਸਾਰਾ ਕੁਝ ਪਾ ਲਈ ਤੂੰ, ਫਿਰ ਵੀ ਤੂੰ ਸਾਰੇ ਵਿੱਚ ਕਮੀ ਛੱਡਤੀ ਇਹਦੇ। ਦੱਸ ਕਿਸੇ ਚੀਜ਼ ਦੀ ਕਮੀ ਤੀ? ਮੈਨੂੰ ਤਾਂ ਲੱਗਦਾ ਤੈਨੂੰ ਫਿਰ ਬਣਾਉਣਾ ਹੀ ਨਹੀਂ ਆਉਂਦਾ ਹੈਗਾ। ਪਹਿਲੀ ਵਾਰ ਬਣਾਇਆ ਵੀ ਜਸ ਤੂੰ ਚੱਜ ਦਾ ਬਣਾ ਲੈ।
ਵਧੀਆ ਤਾਂ ਬਣਾਇਆ ਸੀਗਾ ਮੰਮੀ।
ਨਹੀਂ, ਮੇਰਾ ਤਾਂ ਹੁਣ ਨਾ ਸੱਚੀ ਮੈਂ ਇੰਨੀ ਖੁਸ਼ ਤੀ, ਇੰਨੀ ਖੁਸ਼ ਤੀ, ਮੇਰੇ ਨੂੰਹ ਬਣਾ ਰਹੀ ਹੈ ਅੱਜ, ਮੈਂ ਪਹਿਲੀ ਰਸੋਈ ਬਣਾ ਰਹੀ ਹੈ, ਐਨ ਵਧੀਆ ਸ਼ਗਨ ਦੇਊਂਗੀ ਮੇਰੀ ਨੂੰਹ ਨੂੰ। ਮੇਰਾ ਮੂਡ ਹੀ ਖਰਾਬ ਕਰਤਾ ਤੈਂ, ਮੇਰੇ ਤਾਂ ਖਾ ਕੇ ਮੂਡ ਹੀ ਖਰਾਬ ਹੋ ਗਿਆ। ਨਹੀਂ ਨਹੀਂ, ਦੱਸ ਵੀ ਤੂੰ ਦੱਸ ਚੱਜ ਨਾਲ ਤੇਰੀ ਮਾਂ ਨੇ ਤੈਨੂੰ ਕੁਛ ਸਿਖਾਇਆ ਹੀ ਨਹੀਂ ਹੈਗਾ ਵੀ ਤੂੰ ਚੱਜ ਦਾ ਬਣਾ ਲੈ, ਵੀ ਪਹਿਲੀ ਵਾਰ ਤੂੰ ਤੋੜ ਤੈਨੂੰ ਥੋੜੀ ਚੀਜ਼ ਬਣਾਉਣ ਨੂੰ ਕਿਹਾ, ਉਹ ਵੀ ਨਹੀਂ ਚੱਜ। ਤੇ ਪਹਿਲਾਂ ਪਤਾ ਨਹੀਂ ਸੀ ਤੇਰੀ ਮੰਮੀ ਨੂੰ ਵੀ ਵਿਆਹ ਤੋਂ ਸਿੱਖ ਕੇ ਨਹੀਂ ਆਈ ਤੂੰ?
ਮੰਮੀ ਜੀ, ਚੀਜ਼ ਮੈਨੂੰ ਨਹੀਂ ਬਣਾਉਣੀ ਆਉਂਦੀ ਤੇ ਤੁਸੀਂ ਮੇਰੇ ਮਾਂ-ਪਿਓ ਤੱਕ ਕਾਹਤੋਂ ਜਾ ਰਹੇ ਹੋ?
ਫਿਰ ਮਾਂ ਪਿਓ ਤੋਂ ਹੀ ਸਿੱਖਦਾ ਬੰਦਾ, ਹੁਣ ਮਾਂ ਪਿਓ ਨੂੰ ਹੀ ਕਹੂਗਾ, ਹੋਰ ਕਿਹਨੂੰ ਕਹੂਗਾ?
ਮਾਂ-ਪਿਓ ਤੋਂ ਸਿੱਖਦਾ ਜ਼ਰੂਰ ਆ, ਪਰ ਜਿਹੜੇ ਜਵਾਕ ਪੜ੍ਹਦੇ ਲਿਖਦੇ ਰਹਿੰਦੇ ਨੇ ਨਾ, ਉਹਨਾਂ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਕਿ ਉਹ ਸਿੱਖ ਲੈਣ।
ਹੂੰ।
ਨਾਲੇ ਹਰ ਕੋਈ ਢਿੱਡ ਤੋਂ ਸਿੱਖ ਕੇ ਨਹੀਂ ਆਉਂਦਾ, ਇੱਕ ਦੂਜੇ ਨੂੰ ਦੇਖ ਕੇ ਹੀ ਸਿੱਖਦਾ ਆ। ਤੇ ਜੇ ਮੈਂ ਵੀ ਇਸ ਘਰ ਦੇ ਵਿੱਚ ਰਹਾਂਗੀ ਨਾ, ਤੁਹਾਨੂੰ ਦੇਖਦੀ ਰਹਾਂਗੀ ਤੇ ਸਾਰੀਆਂ ਚੀਜ਼ਾਂ ਸਿੱਖ ਲਾਂਗੀ। ਸ਼ਾਇਦ ਤੁਸੀਂ ਭੁੱਲ ਗਏ ਹੋ, ਸਿੱਖ ਕੇ ਸ਼ਾਇਦ ਤੁਸੀਂ ਵੀ ਨਹੀਂ ਆਏ ਹੋਣੇ, ਤੁਸੀਂ ਵੀ ਇਸ ਘਰ ਦੇ ਤੌਰ ਤਰੀਕੇ ਸਿੱਖੇ ਹੋਣੇ, ਫੇਰ ਹੀ ਤੁਹਾਨੂੰ ਪਤਾ ਲੱਗਿਆ ਹੋਣਾ।
ਬੋਲਣ ਨੂੰ ਤਾਂ ਜ਼ਬਾਨ ਬਥੇਰੀ ਕਿੰਨੀ ਲੰਬੀ ਚਲਾ ਗਈ। ਐ ਨੀ ਹਲਵਾ ਤਾਂ ਤੈਨੂੰ ਬਣਾਉਣਾ ਨਹੀਂ ਆਇਆ ਹੈਗਾ ਵੀ ਗਜਰੇਲਾ ਕੋਈ ਵਧੀਆ ਬਣਾ ਦਾਂ ਮੈਂ।
ਮੰਮੀ ਜੀ, ਜਿਹੇ ਜਿਹੇ ਤੁਸੀਂ ਬੋਲੋਗੇ ਉਹੋ ਜਿਹੀ ਤੁਸੀਂ ਸੁਣੋਗੇ।
ਬਸ ਆ ਆ ਸਿਖਾਇਆ ਬਸ ਤੈਨੂੰ ਹਨਾ, ਪਹਿਲੇ ਦਿਨ ਹੀ ਤੂੰ ਮੈਨੂੰ ਆ ਚਬਰ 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 ਕਰਕੇ ਬੋਲਣ ਤਾਂ ਲੱਗ ਗਈ ਹਨਾ। ਹਾਂ ਬਸ।
ਮੈਂ ਤੁਹਾਨੂੰ ਕਿਹਾ ਨਾ ਮੰਮੀ ਜੀ, ਮਾਂ ਪਿਓ ਕੁਛ ਵੀ ਨਹੀਂ ਸਿਖਾਉਂਦਾ।
ਬਸ ਹੁਣ ਦੇਖ ਲਿਆ ਤੇਰਾ ਤਾਂ ਮੈਂ ਪਹਿਲੇ ਦਿਨ ਹੀ ਹਲਵਾ ਖਿਲਾ ਕੇ ਮੈਨੂੰ ਤਾਂ ਚਾਰ ਸੁਣਾਤੀਆਂ ਜਿਹੜੀਆਂ, ਤੇਰਾ ਤਾਂ ਰੰਗ ਢੰਗ ਮੈਂ ਅੱਜ ਹੀ ਦੇਖ ਲਿਆ। ਹਾਂ, ਮੂਡ ਹੀ ਖਰਾਬ ਕਰਤਾ ਤੈਂ ਤਾਂ ਅੱਜ ਮੇਰਾ। ਜਾਂ ਉਹਨੂੰ ਦਿਆ, ਉਹਨੂੰ ਦਿਆ ਦੀਪਕ ਨੂੰ ਜਾ ਕੇ, ਉਹਨੂੰ ਤੇਰੇ ਰਾਂਝੇ ਨੂੰ, ਉਹਨੂੰ ਹੀ ਜ਼ਿਆਦੇ ਚਾਅ, ਉਹਨੂੰ ਹੀ ਜ਼ਿਆਦੇ ਚਾਅ ਚੜਿਆ ਸੀ ਗਜਰੇਲੇ ਦਾ।
ਸ਼ੁਕਰ ਕਰੋ ਕਿ ਮੈਂ ਹਲਵਾ ਬਣਾਤਾ। ਉਹਨਾਂ ਨੂੰ ਤਾਂ ਮੈਂ ਦਊਂਗੀ।
ਮੈਨੂੰ ਪਤਾ ਸੀ ਵੀ ਤੈਨੂੰ ਕੁਝ ਬਣਾਉਣਾ ਨਹੀਂ ਆਉਂਦਾ, ਮੈਂ ਤਾਂ ਹੀ ਤੈਨੂੰ ਕਹਿੰਦੀ ਵੀ ਤੂੰ ਹਲਵਾ ਬਣਾਉਣਾ ਹੈ, ਪ੍ਰਸ਼ਾਦ ਬਣਾ ਲੈ ਤੂੰ, ਵੀ ਇਹੋ ਜਿਹਾ ਕੁਝ ਬਣਾਵੇਂਗੀ, ਲੱਲਰ ਲਾਵੇਂਗੀ ਤੂੰ।
ਚਲੋ ਮੰਮੀ, ਵੈਸੇ ਜੇ ਮੈਂ ਹਲਵਾ ਬਣਾ ਲੈਂਦੀ ਨਾ, ਕਮੀ ਤੁਸੀਂ ਉਹ 'ਚ ਵੀ ਕੱਢਣੀ ਸੀ। ਜਿਹੜੇ ਬੰਦੇ ਨੂੰ ਆਦਤ ਹੋਵੇ ਨਾ ਕਮੀਆਂ ਕੱਢਣ ਦੀ, ਉਹਨੂੰ ਚਾਹੇ ਕੁਛ ਕਰਕੇ ਦੇ ਦੇ, ਉਹਨੇ ਫਿਰ ਵੀ ਆਪਦਾ ਹੁਕਮ ਚਲਾਉਣਾ ਹੀ ਚਲਾਉਣਾ। ਕਿਉਂਕਿ ਸੱਸਾਂ ਨੂੰ ਜ਼ਿਆਦਾਤਰ ਇਹੀ ਹੁੰਦਾ ਵੀ ਪਤਾ ਨਹੀਂ ਮੈਂ ਇਸ ਘਰ 'ਚ ਜ਼ਿਆਦਾ ਪੁਰਾਣੀ ਹੋ ਗਈ ਹਾਂ, ਸ਼ਾਇਦ ਮੈਨੂੰ ਹੀ ਸਾਰਾ ਕੁਝ ਆਉਂਦਾ, ਨਵੇਂ ਬੰਦੇ ਨੂੰ ਕੁਛ ਆਉਂਦਾ ਨਹੀਂ।
ਨਾ ਤੈਨੂੰ ਚਾਰ ਦਿਨ ਹੋਏ ਨਹੀਂ ਆਈ ਨੂੰ, ਦੱਸ ਭਾਈ ਤੂੰ ਚੱਲ ਬਸ ਬਸ ਤੂੰ ਐ ਕਰ, ਜਾ ਤੂੰ ਦੀਪਕ ਨੂੰ ਦੇ ਆ, ਜਾ ਵਗ ਜਾ।
ਕੋਈ ਨਹੀਂ ਮੰਮੀ, ਉਧਰ ਤਾਂ ਮੈਂ ਜਾ ਹੀ ਰਹੀ।
ਹੂੰ। ਹਾਂ ਜਾ ਬਸ।
ਓਹੋ, ਬਣ ਗਿਆ ਹਲਵਾ।
ਫੋਨ ਤੇ ਲੱਗੇ ਰਿਹਾ ਕਰੋ ਸਾਰਾ ਦਿਨ।
ਫਿਰ ਵਿਹਲਾ ਬੰਦਾ ਕੀ ਕਰੇ।
ਆ ਲਓ, ਖਾਓ ਗਜਰੇਲਾ।
ਤੂੰ ਖਾਇਆ?
ਨਹੀਂ, ਮੈਂ ਨਹੀਂ ਹਜੇ ਖਾਇਆ।
ਹਾਏ, ਖੁਸ਼ਬੂ ਤੋਂ ਲੱਗ ਰਿਹਾ ਬਹੁਤ ਮਿੱਠਾ।
ਟੇਸਟੀ ਬਹੁਤ ਹੈ।
ਉਹ ਨਾ ਸ਼ੂਗਰ ਕਰਕੇ ਮਾਰਦੀ ਮੈਨੂੰ।
ਓਹੋ, ਨਹੀਂ ਸ਼ੂਗਰ ਹੁੰਦੀ। ਟੇਸਟੀ ਹੈ।
ਯਾਰ, ਇਹ ਤਾਂ ਬਹੁਤ ਟੇਸਟੀ ਆ।
ਬਹੁਤ ਟੇਸਟੀ ਹੈ। ਤੇ ਫਿਰ ਮੰਮੀ ਨੂੰ ਟੇਸਟੀ ਕਿਉਂ ਨਹੀਂ ਲੱਗਿਆ?
ਨਾ, ਮੈਨੂੰ ਟੇਸਟੀ ਲੱਗਿਆ।
ਹਾਂ, ਮੰਮੀ ਨੇ ਤਾਂ ਇੱਕ ਚਮਚ ਖਾਂਦੇ ਸਾਰ ਹੀ ਛੱਡਤਾ।
ਕਿਉਂ?
ਕਹਿੰਦੀ ਕਿ ਇਹ 'ਚ ਕਮੀ ਆ, ਜਿਹੇ ਜਿਹਾ ਕਹਿੰਦੀ ਮੈਂ ਚਾਹੁੰਦੀ ਸੀ ਉਹੋ ਜਿਹਾ ਤੂੰ ਬਣਾਇਆ ਨਹੀਂ।
ਕੀ ਕਮੀ ਸੀ, ਪੁੱਛਿਆ ਨੀ?
ਪੁੱਛਿਆ ਸੀ, ਬਸ ਤੁਹਾਨੂੰ ਪਤਾ ਹੀ ਹੈ ਫਿਰ।
ਉਹ ਯਾਰ, ਮਜ਼ਾਕ ਕਰਦੀ ਹੋਣੀ, ਤੈਨੂੰ ਲੱਗ ਹੀ ਜਾਂਦਾ। ਬਹੁਤ ਸਵਾਦ ਆ।
ਨਹੀਂ ਦੀਪਕ, ਮੰਮੀ ਮਜ਼ਾਕ ਨਹੀਂ ਸੀ ਕਰਦੀ।
ਹੂੰ।
ਜਿਹੜੀਆਂ ਗੱਲਾਂ ਉਹਨਾਂ ਨੇ ਮੈਨੂੰ ਕਹੀਆਂ ਨਾ, ਉਹ ਗੱਲਾਂ ਮੇਰੇ ਦਿਲ ਤੇ ਲੱਗੀਆਂ ਨੇ। ਕਹਿੰਦੀ ਕਿ ਤੇਰੇ ਘਰਦਿਆਂ ਨੇ, ਤੇਰੇ ਮਾਪਿਆਂ ਨੇ ਤੈਨੂੰ ਕੁਝ ਸਿਖਾਇਆ ਨਹੀਂ।
ਸੱਸਾਂ ਦੀਆਂ ਆਦਤ ਹੁੰਦੀਆਂ ਨੇ ਕਹਿਣ ਦੀਆਂ, ਇੰਨੇ ਦਿਲ ਤੇ ਨਾ ਲਾਇਆ ਕਰ ਕਿਸੇ ਗੱਲਾਂ ਨੂੰ। ਜਾ ਜਾ ਕੇ ਰੋਟੀ ਪਾਣੀ ਖਾ ਲੈ।
ਮੇਰੀ ਗੱਲ ਸੁਣੋ, ਜੇ ਕਹਿਣ ਦੀ ਆਦਤ ਹੁੰਦੀ ਆ ਤਾਂ ਫਿਰ ਬੰਦੇ ਨੂੰ ਸੁਣਨ ਦਾ ਵੀ ਦਮ ਰੱਖਣਾ ਚਾਹੀਦਾ ਨਾ।
ਹੂੰ। ਸੁਣਨ ਨੂੰ ਕੀ ਯਾਰ, ਕੁਛ ਨਹੀਂ ਹੁੰਦਾ ਯਾਰ, ਛੋਟੀ ਛੋਟੀ ਗੱਲਾਂ ਤੇ ਕਲੇਸ਼ ਕੀ ਕਰਨਾ ਘਰ 'ਚ।
ਮੈਂ ਕਲੇਸ਼ ਨਹੀਂ ਕਰਨਾ ਚਾਹੁੰਦੀ ਜੀ, ਪਰ ਮੰਮੀ ਨੇ ਗੱਲਾਂ ਹੀ ਇਦਾਂ ਦੀਆਂ ਕਹੀਆਂ ਕਿ ਉਹ ਮੇਰੇ ਤੋਂ ਨਹੀਂ ਬਰਦਾਸ਼ਤ ਹੋਈਆਂ।
ਹੂੰ। ਉਹ ਯਾਰ, ਉਹਨੂੰ ਆਪ ਨਹੀਂ ਪਤਾ ਲੱਗਦਾ ਹੁੰਦਾ ਕਈ ਵਾਰ, ਉਹ ਹੀ ਮਰੀ ਜਾਂਦੀ ਉਹ ਵੀ।
ਚਲੋ ਕੋਈ ਨਹੀਂ, ਛੱਡੋ ਪਰਾਂ, ਉਹੀ ਗੱਲ ਆ ਤੁਹਾਡੀ, ਸ਼ਾਇਦ ਉਹਨਾਂ ਨੂੰ ਆਦਤ ਹੀ ਹੈ ਬੋਲਣ ਦੀ।
ਹੋਰ।
ਤੁਸੀਂ ਖਾਓ ਗਜਰੇਲਾ।
ਹੁਣ ਭਾਬੀ ਨੂੰ ਦੇਖ ਲੈ ਕਿੰਨਾ ਟਾਈਮ ਹੋ ਗਿਆ, ਕੀ ਕੀ ਬੋਲਦੀ ਹੁੰਦੀ ਹੈ। ਉਹਨੂੰ ਵੀ ਤਾਂ ਪਤਾ ਇਹਦੀ ਆਦਤ ਹੈ, ਹੁਣ ਦਿਲ ਦੀ ਨਹੀਂ ਮਾੜੀ ਹੈਗੀ। ਕੋਈ ਗੱਲ ਨਹੀਂ, ਜਾ ਕਰ ਲੈ ਕੰਮ ਜਾ ਕੇ।
ਭਾਬੀ ਵਿਚਾਰੀ ਤਾਂ। ਚਲੋ ਅਹ, ਠੀਕ ਹੈ, ਤੁਸੀਂ ਕੁਝ ਹੋਰ ਤਾਂ ਨਹੀਂ ਖਾਣਾ?
ਨਾ, ਹਜੇ ਹੋਰ ਪਾ ਕੇ ਥੋੜਾ ਜਿਹਾ।
ਹਾਂ, ਆ ਖਾਓ, ਮੈਂ ਲੈ ਕੇ ਆਉਂਦੀ ਹੋਰ। ਠੀਕ ਹੈ ਜੀ। ਦੀਦੀ, ਕੰਮ ਛੱਡੋ ਹੁਣ, ਬੈਠੋ।
ਲੈ ਆਈ?
ਹਾਂਜੀ, ਆ ਲਓ, ਤੁਹਾਡੇ ਹੱਥ ਦਾ ਬਣਿਆ ਹੋਇਆ ਗਜਰੇਲਾ ਤੁਹਾਨੂੰ ਮੁਬਾਰਕ, ਖਾਓ ਬੈਠ ਕੇ।
ਇਹ ਮੈਂ ਥੋੜੀ ਬਣਾਇਆ, ਇਹ ਤੂੰ ਬਣਾਇਆ। ਹੁਣ ਐਵੇਂ ਨਾ ਕਹੀ।
ਦੀਦੀ, ਇਹ ਬਸ ਆਪਾਂ ਨੂੰ ਪਤਾ ਹੈ ਕਿ ਇਹ ਤੁਸੀਂ ਬਣਾਇਆ ਹੈ, ਪਰ ਸੱਚੀ ਗੱਲ ਦੱਸਾਂ, ਮੈਂ ਇਹ ਸੋਚ ਰਹੀ ਹਾਂ ਵੀ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਤੇ ਇਹੀ ਟੇਸਟ ਤਾਂ ਮੰਮੀ ਪਹਿਲਾਂ ਵੀ ਖਾਂਦੇ ਰਹੇ ਨੇ, ਤੇ ਅੱਜ ਮੰਮੀ ਨੇ ਪਤਾ ਕੀ ਕਿਹਾ? ਕਹਿੰਦੇ ਵੀ ਗਜਰੇਲੇ 'ਚ ਕਮੀ ਹੈ।
ਗਜਰੇਲੇ 'ਚ ਕਮੀ ਹੈ?
ਜਦ ਕਿ ਇਹਨਾਂ ਨੇ ਖਾਧਾ, ਇਹ ਕਹਿੰਦੇ ਬਹੁਤ ਟੇਸਟੀ ਆ।
ਨਹੀਂ, ਤੂੰ ਖਾ ਕੇ ਦੇਖ, ਗਜਰੇਲਾ ਤਾਂ ਬਹੁਤ ਸਵਾਦ ਬਣਿਆ।
ਮੰਮੀ ਨੇ ਤਾਂ
ਮੰਮੀ ਨੇ ਐਵੇਂ ਕਿਉਂ ਕਹਿਤਾ?
ਮੈਂ ਤੁਹਾਨੂੰ ਉਹੀ ਗੱਲ ਦੱਸ ਰਹੀ ਹਾਂ, ਕਹਿੰਦੇ ਕਿ ਜਿੱਦਾਂ ਦਾ ਮੈਂ ਚਾਹੁੰਦੀ ਸੀ ਉਦਾਂ ਦਾ ਬਣਿਆ ਨਹੀਂ। ਔਰ ਇਹ ਗੱਲਾਂ ਤਾਂ ਛੱਡੋ, ਮੰਮੀ ਨੇ ਮੈਨੂੰ ਉਹ ਗੱਲਾਂ ਕਹੀਆਂ ਨਾ ਜੋ ਮੈਂ ਸੋਚ ਵੀ ਨਹੀਂ ਸੀ ਸਕਦੀ।
ਗੱਲ ਗਜਰੇਲੇ ਦੀ ਹੋ ਰਹੀ ਆ ਤੇ ਮੇਰੇ ਮਾਪਿਆਂ ਨੂੰ ਵਿੱਚ ਲਿਆਉਣ ਦੀ ਕਿਹੜੀ ਗੱਲ ਆ? ਆਖੇ ਵੀ ਤੇਰੀ ਮਾਂ ਨੇ ਤੈਨੂੰ ਕੁਝ ਸਿਖਾਇਆ ਨਹੀਂ। ਫਿਰ ਦੀਦੀ ਸੱਚੀ ਗੱਲ ਦੱਸਾਂ, ਮੈਂ ਤਾਂ ਨਾਲ ਦੀ ਨਾਲ ਉਹਨਾਂ ਨੂੰ ਜਵਾਬ ਦੇਤਾ, ਕਿਉਂਕਿ ਮੈਂ ਨਹੀਂ ਇਹ ਗੱਲਾਂ ਸੁਣ ਸਕਦੀ।
ਡਿੰ ਡਿੰਪਲ, ਮੰਮੀ ਦੀ ਤਾਂ ਆਦਤ ਹੈ, ਤੂੰ ਤੈਨੂੰ ਵੀ ਆਦਤ ਪੈ ਜੂਗੀ, ਤੂੰ ਟੈਨਸ਼ਨ ਨਾ ਲੈ।
ਦੀਦੀ ਪਲੀਜ਼, ਇਹ ਆਦਤ ਨਾ ਤੁਹਾਨੂੰ ਪਈ ਹੋਈ ਆ ਮੰਮੀ ਦੀ ਗੱਲਾਂ ਸੁਣਨ ਦੀ, ਮੈਨੂੰ ਆਦਤ ਨਹੀਂ ਪਈ ਹੋਈ। ਜਿੱਥੇ ਮੇਰੀ ਗਲਤੀ ਨਹੀਂ ਨਾ ਹੈਗੀ, ਉੱਥੇ ਮੈਂ ਸੁਣ ਵੀ ਨਹੀਂ ਸਕਦੀ। ਔਰ ਵੈਸੇ ਵੀ ਮੈਂ ਮੰਮੀ ਨੂੰ ਸਾਰਾ ਦਿਨ ਦੇਖਦੀ ਰਹਿੰਦੀ ਆ, ਉਹ ਨਿੱਕੀ ਨਿੱਕੀ ਗੱਲ ਤੇ ਉਹਨੇ ਬੋਲੀ ਜਾਣਾ, ਬੋਲੀ ਜਾਣੀ, ਆ ਐਵੇਂ ਨਹੀਂ ਕਰਨਾ ਸੀ, ਆ ਐਵੇਂ ਕਰਤਾ।
ਚੱਲ
ਜੇ ਉਹਨੂੰ ਸਹੀ ਕਰਤਾ ਤੇ ਉਹਨੂੰ ਕਹਿਣਾ ਉਹਨੇ ਗਲਤ ਕਰਨਾ ਸੀਗਾ, ਜੇ ਕੋਈ ਕੰਮ ਗਲਤ ਕਰਤਾ ਤਾਂ ਉਹਨੇ ਕਹਿਣਾ ਸੀ ਇਹਨੂੰ ਸਹੀ ਕਰਨਾ ਆ। ਮਤਲਬ ਮੈਂ ਉਹਨਾਂ ਦਾ ਹਿਸਾਬ ਕਿਤਾਬ ਲੈ ਲਿਆ, ਇਸ ਕਰਕੇ ਪਲੀਜ਼।
ਤਾਂ ਹੀ ਤਾਂ ਮੈਂ ਤੈਨੂੰ ਕਹਿ ਰਹੀ ਹਾਂ ਵੀ ਤੂੰ ਨਾ ਇੰਨੀ ਟੈਨਸ਼ਨ ਲੈ, ਤੈਨੂੰ ਵੀ ਮੇਰੇ ਵਾਂਗੂ ਆਦਤ ਪੈ ਜਾਣੀ ਆ, ਬੋਲਦੇ ਨੇ ਬੋਲੀ ਜਾਂਦੇ।
ਨਹੀਂ ਦੀਦੀ, ਮੈਂ ਤੁਹਾਨੂੰ ਦੱਸਿਆ ਨਾ, ਇਹ ਜਿਹੀ ਆਦਤ ਮੈਂ ਆਪਦੇ ਸਿਰ ਨਹੀਂ ਪਾਉਣੀ। ਆਪਾਂ ਤਾਂ ਨਾਲ ਦੀ ਨਾਲ ਸੁਣਾਉਣ ਵਾਲੇ ਆ।
ਚੱਲ ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਜਿਵੇਂ ਹੋਊਗਾ ਅੱਗੇ ਆਪਾਂ ਦੇਖ ਲਾਂਗੇ, ਰਲ ਮਿਲ ਕੇ ਕਰਾਂਗੇ ਜੋ ਵੀ ਕਰਨਾ, ਠੀਕ ਹੈ? ਤੂੰ ਟੈਨਸ਼ਨ ਨਾ ਲੈ।
ਦੀਦੀ ਮੈਨੂੰ ਐ ਨਹੀਂ ਸਮਝ ਆਉਂਦੀ, ਕਿੰਨਾ ਕੁ ਕੰਮ ਆ, ਘਰ ਦੇ ਕੰਮ ਹੀ ਹੁੰਦੇ ਨੇਗੇ। ਜੇ ਇਹ ਵੀ ਸਾਡੇ ਨਾਲ ਪਿਆਰ ਨਾਲ ਰਹਿਣ ਨਾ, ਤਾਂ ਆਪਾਂ ਕਿਉਂ ਇਹਨਾਂ ਨੂੰ ਏਦਾਂ ਬੋਲੀਏ? ਔਰ ਵੈਸੇ ਵੀ ਮੇਰੇ ਦਿਲ 'ਚ ਇੰਨਾ ਵੀ ਪਾਪ ਨਹੀਂ ਆ ਕਿ ਮੈਨੂੰ ਬੋਲਣ ਤੋਂ ਬਾਅਦ ਅਹਿਸਾਸ ਨਾ ਹੋਵੇ। ਮੈਨੂੰ ਬਹੁਤ ਫੀਲ ਹੁੰਦਾ ਸ਼ਾਇਦ ਮੈਂ ਜ਼ਿਆਦਾ ਬੋਲ ਗਈ, ਬਟ ਫਿਰ ਮੈਨੂੰ ਕਿਤੇ ਨਾ ਕਿਤੇ ਇਹ ਵੀ ਹੁੰਦਾ ਵੀ ਇਹਨਾਂ ਨੇ ਤਾਂ ਮੈਨੂੰ ਕਿੰਨਾ ਇਨਸਲਟ ਕੀਤੀ ਹੈ ਮੇਰੀ।
ਕੋਈ ਗੱਲ ਨਹੀਂ ਡਿੰਪਲ, ਸਿਆਣੇ ਬੰਦੇ ਨਾ ਕਹਿ ਹੀ ਦਿੰਦੇ ਹੁੰਦੇ ਨੇ। ਸਿਆਣੀ ਸਮਝ ਕੇ ਨਾ ਤੂੰ ਸੋਚਿਆ ਕਰ ਵੀ ਚੱਲ ਜਿਵੇਂ ਮੇਰੀ ਮਾਂ ਨੇ ਕਹਿਤਾ ਉਵੇਂ ਹੀ ਹੈ ਨਹੀਂ ਕਹਿਤਾ।
ਬਿਲਕੁਲ ਸਹੀ ਕਿਹਾ, ਸੋਚ ਤਾਂ ਲਈਦਾ ਹੈ, ਪਰ ਮਾਂ ਕੋਈ ਬਣਦੀ ਨਹੀਂ ਹੈ। ਸਮਝੇ ਦੀਦੀ?
ਇਹ ਤਾਂ ਡਿੰਪਲ ਮੈਨੂੰ ਵੀ ਪਤਾ ਵੀ ਸੱਸ ਮਾਂ ਨਹੀਂ ਬਣਦੀ ਹੈਗੀ, ਪਰ ਆਪਾਂ ਤਾਂ ਧੀਆਂ ਬਣ ਸਕਦੇ ਹਾਂ।
ਆਪਾਂ ਤਾਂ ਧੀਆਂ ਬਣ ਕੇ ਘਰ ਦਾ ਕੰਮ ਕਰਦੇ ਆ ਨਾ, ਉਹਨਾਂ ਦਾ ਘਰ ਦਾ ਸਾਰਾ ਕੰਮ ਕਰਦੇ ਆ ਇੱਕ ਧੀ ਬਣ ਕੇ, ਪਰ ਜੋ ਕੁਝ ਉਹ ਬੋਲਦੇ ਨੇ ਉਹ ਸੱਸ ਦੇ ਰੂਪ 'ਚ ਹੀ ਬੋਲਦੀਆਂ ਨੇ, ਮਾਂ ਦੇ ਰੂਪ 'ਚ ਨਹੀਂ।
ਚੱਲ ਕੋਈ ਨਹੀਂ, ਹੁਣ ਤੂੰ ਇੰਨਾ ਟੈਨਸ਼ਨ ਨਾ ਲੈ, ਠੀਕ ਹੈ ਨਾ? ਤੂੰ ਖਾ, ਇਹ ਤਾਂ ਬਹੁਤ ਸਵਾਦ ਬਣੀ ਹੈ, ਕੋਈ ਕਮੀ ਨਹੀਂ ਹੈਗੀ ਇਹ 'ਚ।
ਸਵਾਦ ਤਾਂ ਬਣਨਾ ਹੀ ਸੀ ਕਿਉਂਕਿ ਮੇਰੀ ਭੈਣ ਨੇ ਜੋ ਬਣਾਇਆ ਸੀਗਾ।
ਨਹੀਂ, ਇਹ ਤੇ ਤੇਰੇ ਹੱਥ ਲੱਗੇ ਸੀ।
ਉਹ ਬਸ ਕਰਿਆ ਕਰੋ।
ਹੋਰ
ਚਲੋ ਖਾਓ ਤੁਸੀਂ, ਹੋਰ ਲੈ ਕੇ ਦੇਵਾਂ ਤੁਹਾਨੂੰ?
ਨਹੀਂ, ਮੈਂ ਫੇਰ ਲਾ ਲੂੰਗੀ, ਠੀਕ ਹੈ।
ਠੀਕ ਹੈ।